ਜੰਮੂ ਕਸ਼ਮੀਰ ਤੋਂ ਇੱਕ ਹੋਰ ਵੱਡੀ ਖਬਰ ਨਿਕਲ ਕੇ ਆ ਰਹੀ ਹੈ Jammu University ਦੇ ਵਿੱਚੋਂ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਨਾਲ ਚਲਾਈ ਗਈ ਚੇਅਰ ਦੇ ਨਾਲ ਹੋ ਰਿਹਾ ਵੱਡਾ ਮਜ਼ਾਕ। ਜੰਮੂ ਦੇ ਇੱਕ RTI ਐਕਟਿਵਿਸਟ ਸਰਦਾਰ ਬਲਵਿੰਦਰ ਸਿੰਘ ਨੇ ਇਸ ਦਾ ਕੀਤਾ ਖੁਲਾਸਾ। RTI ਪਾ ਕੇ ਮੰਗੀ ਜਾਣਕਾਰੀ ਅਤੇ ਹੋਇਆ ਵੱਡਾ ਖੁਲਾਸਾ। ਇਹ ਚੇਅਰ ਜਿਹੜੀ ਹੈ, 2020 ਨਵੰਬਰ ਦੇ ਵਿੱਚ ਇਸ ਚੇਅਰ ਦਾ ਉਦਘਾਟਨ ਜਿਹੜਾ ਹੈ LG ਪ੍ਰਸ਼ਾਸਨ, LG Manoj Sinha ਅਤੇ ਮਹੰਤ ਮਨਜੀਤ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ ਕੀਤਾ ਗਿਆ ਸੀ। ਆਓ ਸੁਣਦੇ ਹਾਂ ਇਹ ਸਾਰੀ ਖਬਰ।
ਜੰਮੂ ਯੂਨੀਵਰਸਿਟੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਇੱਕ ਚੇਅਰ ਸਥਾਪਿਤ ਆਨਰੇਬਲ ਲੈਫਟੀਨੈਂਟ ਗਵਰਨਰ ਜਨਾਬ ਮਨੋਜ ਸਿਨਹਾ ਸਾਹਿਬ ਨੇ ਮਹੰਤ ਮਨਜੀਤ ਸਿੰਘ ਜੀ ਦੀ ਮੌਜੂਦਗੀ ਵਿੱਚ 27 ਨਵੰਬਰ 2020 ਨੂੰ ਕੀਤੀ ਸੀ, ਪਰ ਉਹ ਵੀ LG administration ਦੀ ਤਰਫੋਂ ਸਾਡੇ ਗੁਰੂ ਸਾਹਿਬ ਦੇ ਨਾਲ ਕਿਸ ਤਰ੍ਹਾਂ ਇੱਕ ਮਜ਼ਾਕ ਸਾਬਤ ਹੋਇਆ, ਉਹ ਸਾਂਝਾ ਕਰਾਂਗਾ। ਇਸ ਤੋਂ ਇਲਾਵਾ ਜਦ ਵਾਈਸ ਚਾਂਸਲਰ ਸਾਹਿਬ ਨੇ ਉੱਥੇ ਹਾਜ਼ਰੀ ਭਰੀ ਤਾਂ ਉੱਥੇ ਕੁਝ ਪ੍ਰੋਗਰਾਮ ਕੀਤਾ ਹੋਵੇਗਾ, ਉਸ ਪ੍ਰੋਗਰਾਮ ਤੇ 19,322 ਰੁਪਏ ਖਰਚ ਹੋਏ। ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤੇ ਇਹ ਸਾਰੇ ਪ੍ਰੋਗਰਾਮ ਵਿੱਚ ਇਹਨਾਂ ਚੀਜ਼ਾਂ ਤੇ ਹੀ 1,50,000 ਖਰਚ ਹੋ ਗਿਆ। 2.5 ਲੱਖ ਦਾ ਜੋ ਮਿਲਿਆ ਸੀ, 1,50,000 ਇੱਥੇ ਖਰਚ ਹੋ ਗਿਆ ਤੇ ਬਾਕੀ ਦਾ 1 ਲੱਖ ਦਾ ਕੀ ਹੋਇਆ, ਮੈਂ ਤੁਹਾਨੂੰ ਉਹ ਵੀ ਦੱਸਾਂਗਾ, ਤੁਸੀਂ ਉਹ ਵੀ ਸੁਣ ਕੇ ਹੈਰਾਨ ਹੋਵੋਗੇ। ਇਹ ਕਿਹਾ ਜਾਂਦਾ ਹੈ ਕਿ LG ਸਾਹਿਬ ਨੇ ਬਹੁਤ ਸਾਲਾਂ ਤੋਂ, 3 ਸਾਲ ਤੋਂ ਕਹਿ ਰਹੇ ਹਨ ਕਿ ਮੈਂ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕਰਾਂਗਾ। ਉਹ ਚੀਜ਼ ਵੀ ਸਾਡੇ ਸਾਹਮਣੇ ਆਂਦੀ ਹੈ ਕਿ ਅੱਜ ਵੀ ਪੰਜਾਬੀ ਡਿਪਾਰਟਮੈਂਟ ਦੇ ਵਿੱਚ ਇੱਕ ਪ੍ਰੋਫੈਸਰ, ਦੋ ਐਸੋਸੀਏਟ ਪ੍ਰੋਫੈਸਰ ਔਰ ਇੱਕ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀ ਖਾਲੀ ਪਈ ਹੋਈ ਹੈ। ਅੱਜ ਮੈਂ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਮੁੱਦਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਜੋ ਮੇਰੇ RTI ਦੇ ਜਵਾਬ ਵਿੱਚ ਨਿਕਲ ਕੇ ਸਾਹਮਣੇ ਆਇਆ। ਇਸ ਤੋਂ ਪਹਿਲਾਂ ਮੈਂ ਉਹ ਅੱਜ ਤੁਹਾਡੇ ਨਾਲ ਸ਼ੇਅਰ ਕਰਾਂ, ਮੈਂ ਇੱਕ ਅੱਜ ਤੋਂ ਲਗਭਗ 4 ਸਾਲ ਪਹਿਲਾਂ ਜੰਮੂ ਯੂਨੀਵਰਸਿਟੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਇੱਕ ਚੇਅਰ ਸਥਾਪਿਤ ਆਨਰੇਬਲ ਲੈਫਟੀਨੈਂਟ ਗਵਰਨਰ ਜਨਾਬ ਮਨੋਜ ਸਿਨਹਾ ਸਾਹਿਬ ਨੇ ਮਹੰਤ ਮਨਜੀਤ ਸਿੰਘ ਜੀ ਦੀ ਮੌਜੂਦਗੀ ਵਿੱਚ 27 ਨਵੰਬਰ 2020 ਨੂੰ ਕੀਤੀ ਸੀ, ਪਰ ਉਹ ਵੀ LG administration ਦੀ ਤਰਫੋਂ ਸਾਡੇ ਗੁਰੂ ਸਾਹਿਬ ਦੇ ਨਾਲ ਕਿਸ ਤਰ੍ਹਾਂ ਇੱਕ ਮਜ਼ਾਕ ਸਾਬਤ ਹੋਇਆ, ਉਹ ਸਾਂਝਾ ਕਰਾਂਗਾ। ਪਹਿਲੇ ਇਹ ਦੱਸ ਦਿਆਂ ਕਿ ਕਿਸੇ ਸ਼ਖਸੀਅਤ ਦੇ ਨਾਮ ਦੇ ਚੇਅਰ ਸਥਾਪਿਤ ਕਰਨ ਦਾ ਮਕਸਦ ਕੀ ਹੁੰਦਾ ਹੈ। ਕਿਸੇ ਵੀ ਪ੍ਰਸਿੱਧ ਹਸਤੀ ਦੇ ਨਾਮ ਕਿਸੇ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕਰਨ ਦਾ ਵੱਡਾ ਮਕਸਦ ਉਹਨਾਂ ਦੀ ਵਿਰਾਸਤ ਦਾ ਸਨਮਾਨ ਕਰਨਾ, ਨਾਲ ਹੀ ਬੌਧਿਕ ਅਤੇ ਸੱਭਿਆਚਾਰਕ ਤਰੱਕੀ ਨੂੰ ਉਤਸ਼ਾਹਿਤ ਕਰਨਾ ਹੁੰਦਾ ਹੈ।
ਗੁਰੂ ਨਾਨਕ ਸਾਹਿਬ ਦੇ ਨਾਮ ਤੇ ਚੇਅਰ ਐਸਟੈਬਲਿਸ਼ ਕਰਨ ਦਾ ਮਕਸਦ ਉਹਨਾਂ ਦੀਆਂ ਸਿੱਖਿਆਵਾਂ, ਮਨੁੱਖੀ ਮੁੱਲਾਂ ਅਤੇ ਦਾਰਸ਼ਨਿਕ ਸੋਚ ਦੇ ਜਾਰੀ ਰੱਖਣ ਅਤੇ ਪ੍ਰਚਾਰ ਕਰਨ ਨੂੰ ਯਕੀਨੀ ਬਣਾਉਣਾ ਸੀ। ਕੁੱਲ ਮਿਲਾ ਕੇ ਇੱਕ ਚੇਅਰ ਦੀ ਸਥਾਪਨਾ ਇੱਕ ਵਿਅਕਤੀ ਦੇ ਯੋਗਦਾਨ ਦਾ ਸਨਮਾਨ ਅਤੇ ਸਨਮਾਨ ਕਰਨ ਦਾ ਇੱਕ ਤਰੀਕਾ ਹੈ, ਜਿਸ ਨਾਲ ਇਹ ਯਕੀਨੀ ਬਣਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਪ੍ਰਭਾਵ ਅਕੈਡਮਿਕ ਚਰਚਾ ਅਤੇ ਸਮਾਜਿਕ ਮੁੱਲਾਂ ਨੂੰ ਆਕਾਰ ਦੇਣ ਵਿੱਚ ਜਾਰੀ ਰਹੇ। ਪਰ ਅਫਸੋਸ ਕਿ ਗਰਾਊਂਡ ਤੇ ਇਸ ਤੇ ਉਲਟ ਹੋਇਆ। ਇੰਜ ਲੱਗਦਾ ਹੈ ਲੈਫਟੀਨੈਂਟ ਗਵਰਨਰ ਸਾਹਿਬ ਨੇ ਸਿਰਫ ਤੇ ਸਿਰਫ ਸਿੱਖਾਂ ਨੂੰ ਕੁਝ ਸਮੇਂ ਲਈ ਖੁਸ਼ ਕਰਨ ਲਈ ਇਸ ਚੇਅਰ ਨੂੰ ਸਥਾਪਿਤ ਕੀਤਾ, ਲੇਕਿਨ ਫੰਡਸ ਕੁਝ ਵੀ ਨਹੀਂ ਦਿੱਤੇ, ਕਿਉਂਕਿ 2020 ਦੇ ਵਿੱਚ ਹੀ ਪੰਜਾਬੀ ਨੂੰ JKUT official language bill ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ। ਇਸ ਕਰਕੇ ਸਿੱਖ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਰੋਸ ਸੀ। ਸ਼ਾਇਦ ਇਸ ਰੋਸ ਨੂੰ ਘੱਟ ਕਰਨ ਦੇ ਲਈ ਇਹ ਇੱਥੇ ਚੇਅਰ ਸਥਾਪਿਤ ਕੀਤੀ ਗਈ, ਲੇਕਿਨ ਉਹਦਾ ਹੋਇਆ ਕੀ, ਉਹ RTI ਦੇ ਵਿੱਚ ਨਿਕਲ ਕੇ ਮੇਰੇ ਸਾਹਮਣੇ ਆਇਆ। ਤੁਸੀਂ ਸਾਰੇ ਸੁਣ ਕੇ ਹੈਰਾਨ ਹੋਵੋਗੇ ਕਿ ਇਸ ਚੇਅਰ ਨੂੰ ਚਲਾਉਣ ਦੇ ਲਈ ਅੱਜ ਤੱਕ ਕਿਸੇ ਵੀ ਚੇਅਰ ਪ੍ਰੋਫੈਸਰ ਦੀ ਅਪਾਇੰਟਮੈਂਟ ਹੀ ਨਹੀਂ ਕੀਤੀ ਗਈ, ਜੋ Jammu University ਨੇ ਕਰਨੀ ਸੀ। ਨਾ ਹੀ ਅੱਜ ਤੱਕ ਉਸ ਪੋਸਟ ਲਈ ਕੋਈ ਐਡਵਰਟਾਈਜ਼ਮੈਂਟ ਕੱਢੀ ਗਈ, ਕਿਉਂਕਿ ਚੇਅਰ ਪ੍ਰੋਫੈਸਰ ਨੂੰ ਮਿਨੀਮਮ 2 ਲੱਖ ਦੀ ਸੈਲਰੀ ਦੇਣੀ ਪੈਂਦੀ ਸੀ, ਅਤੇ ਨਾ ਹੀ ਕੋਈ ਸਕਾਲਰ ਅਪਾਇੰਟ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਵੀ ਘੱਟ ਤੋਂ ਘੱਟ 40,000 ਦੀ ਸੈਲਰੀ ਦੇਣੀ ਪੈਂਦੀ ਸੀ। ਜੋ RTI ਮੈਂ ਇੱਕ Jammu University ਲਗਾਈ ਸੀ ਇਸ ਚੇਅਰ ਦੇ ਬਾਰੇ ਪਤਾ ਕਰਨ ਦੇ ਲਈ, ਉਹਦਾ ਜਵਾਬ ਕਹਿੰਦਾ ਹੈ ਕਿ ਇਸ ਚੇਅਰ ਨੂੰ ਚਲਾਉਣ ਦੇ ਲਈ 5 ਲੱਖ ਰੁਪਇਆ ਸੈਂਕਸ਼ਨ ਕੀਤਾ ਗਿਆ, ਲੇਕਿਨ ਰਿਲੀਜ਼ ਸਿਰਫ 2.5 ਲੱਖ ਹੀ ਕੀਤਾ ਗਿਆ। ਸਾਰੇ ਸੁਣ ਕੇ ਹੈਰਾਨ ਹੋਵੋਗੇ, ਫਿਰ ਇੱਕ ਵਾਰੀ ਸੁਣ ਲੈਣਾ ਕਿ ਰਿਲੀਜ਼ ਸੈਂਕਸ਼ਨ 5 ਲੱਖ ਰੁਪਇਆ ਕੀਤਾ ਗਿਆ 2020 ਦੇ ਵਿੱਚ, ਲੇਕਿਨ ਰਿਲੀਜ਼ ਉਹਦੇ ਅਗੇਂਸਟ ਸਿਰਫ 2.5 ਲੱਖ ਹੀ ਕੀਤਾ ਗਿਆ। ਹੁਣ ਤੁਸੀਂ ਸੁਣੋਗੇ, ਸੁਣ ਕੇ ਹੈਰਾਨ ਹੋਵੋਗੇ ਕਿ ਉਹ 2.5 ਲੱਖ ਕਿੱਥੇ ਖਰਚ ਕੀਤਾ ਗਿਆ। ਉਹਦੇ ਵਿੱਚੋਂ ਕੁਝ ਕਰਟਨਸ ਪਰਚੇਜ ਕੀਤੇ ਗਏ 14,925, 6 ਵਿਜ਼ਿਟਿੰਗ ਚੇਅਰਸ ਪਰਚੇਜ ਕੀਤੀਆਂ ਗਈਆਂ ਲਗਭਗ 50,000 ਦੀਆਂ, ਇੱਕ ਐਗਜ਼ੀਕਿਊਟਿਵ ਟੇਬਲ ਪਰਚੇਜ ਕੀਤਾ ਗਿਆ ਲਗਭਗ 25,000 ਦਾ, ਰਿਵਾਲਵਿੰਗ ਚੇਅਰ ਲਈ ਗਈ 14,000 ਦੀ, ਕੰਪਿਊਟਰ ਟੇਬਲ ਲਿਆ ਗਿਆ 11,700 ਦਾ, ਇੱਕ ਸੈਂਟਰ ਟੇਬਲ ਲਿਆ ਗਿਆ 10,800 ਦਾ। ਇਸ ਤੋਂ ਇਲਾਵਾ ਜਦ ਵਾਈਸ ਚਾਂਸਲਰ ਸਾਹਿਬ ਨੇ ਉੱਥੇ ਹਾਜ਼ਰੀ ਭਰੀ ਤਾਂ ਉੱਥੇ ਕੁਝ ਪ੍ਰੋਗਰਾਮ ਕੀਤਾ ਹੋਵੇਗਾ, ਉਸ ਪ੍ਰੋਗਰਾਮ ਤੇ 19,322 ਰੁਪਏ ਖਰਚ ਹੋਏ। ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤੇ ਇਸ ਸਾਰੇ ਪ੍ਰੋਗਰਾਮ ਵਿੱਚ ਇਹਨਾਂ ਚੀਜ਼ਾਂ ਤੇ ਹੀ 1,50,000 ਖਰਚ ਹੋ ਗਿਆ। 2.5 ਲੱਖ ਦਾ ਜੋ ਮਿਲਿਆ ਸੀ, 1,50,000 ਇੱਥੇ ਖਰਚ ਹੋ ਗਿਆ, ਤੇ ਬਾਕੀ ਦਾ 1 ਲੱਖ ਦਾ ਕੀ ਹੋਇਆ, ਮੈਂ ਤੁਹਾਨੂੰ ਉਹ ਵੀ ਦੱਸਾਂਗਾ, ਤੁਸੀਂ ਉਹ ਵੀ ਸੁਣ ਕੇ ਹੈਰਾਨ ਹੋਵੋਗੇ। ਅਸੀਂ ਇੱਕ ਸਵਾਲ ਇੱਕ ਪੁੱਛਿਆ ਸੀ ਕਿ ਕਿਆ ਤੁਸੀਂ, ਕਿਉਂਕਿ ਜਦ ਇਹ ਚੇਅਰ ਬਣਾਈ ਜਾਂਦੀ ਹੈ ਉਹਦੇ ਉੱਪਰ ਰਿਸਰਚ ਵਰਕ ਕੀਤਾ ਜਾਣਾ ਸੀ, ਉਹਦੇ ਲਈ ਰਿਸਰਚ ਸਕਾਲਰ ਨੂੰ ਅਪਾਇੰਟ ਕੀਤਾ ਜਾਣਾ ਸੀ। ਅੱਜ ਤੱਕ ਕੋਈ ਵੀ ਰਿਸਰਚ ਸਕਾਲਰ ਉੱਥੇ ਅਪਾਇੰਟ ਨਹੀਂ ਕੀਤਾ ਗਿਆ।
ਮੇਰੇ ਸਵਾਲ ਵਿੱਚ ਜਵਾਬ 'ਚ ਉਹਨਾਂ ਕਿਹਾ ਵੀ ਅਸਾਂ ਕੋਈ ਵੀ ਰਿਸਰਚ ਸਕਾਲਰ ਅਪਾਇੰਟ ਨਹੀਂ ਕੀਤਾ। ਮੈਂ ਪ੍ਰੋਗਰਾਮ ਪੁੱਛਿਆ, ਤੁਸੀਂ ਕਿਤਨੇ ਕੀਤੇ? ਉਹਨਾਂ ਕਿਹਾ ਜੀ ਇੱਕ ਅਸੀਂ ਵੈਬੀਨਾਰ ਕੀਤਾ Philosophy and Teachings of Guru Nanak Dev Ji ਦੇ ਉੱਪਰ। ਉਹ ਵੈਬੀਨਾਰ ਆਨਲਾਈਨ ਹੁੰਦਾ ਹੈ, ਉਸ 'ਤੇ ਕੋਈ ਖਰਚਾ ਨਹੀਂ ਕੀਤਾ ਗਿਆ। ਇੱਕ ਨੈਸ਼ਨਲ ਵੈਬੀਨਾਰ ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਦਾਰਸ਼ਨਿਕ ਦ੍ਰਿਸ਼ਟੀ 7 ਜੂਨ 2021 ਨੂੰ ਕੀਤਾ ਔਰ ਉਸ ਦੇ ਉੱਪਰ ਸਿਰਫ 5000 ਖਰਚਾ ਆਇਆ, ਜੋ ਸ਼ਾਇਦ ਬਾਹਰੋਂ ਕੋਈ ਸੋਰਸ ਪਰਸਨ ਬੁਲਾਇਆ ਹੋਵੇਗਾ, ਉਹਨੂੰ ਦਿੱਤਾ ਹੋਵੇਗਾ। ਇੱਕ one day national seminar Shri Guru Nanak Dev Ji ਦੀ ਬਾਣੀ ਦੀ ਸਮਕਾਲੀਨ ਪ੍ਰਸੰਗਤਾ, ਜੋ 15 ਫਰਵਰੀ 2023 ਨੂੰ ਕੀਤਾ ਗਿਆ ਔਰ ਉਸ ਦੇ ਉੱਪਰ 40,438 ਰੁਪਇਆ ਖਰਚ ਕੀਤਾ ਗਿਆ। ਜਦੋਂ ਯੂਨੀਵਰਸਿਟੀ ਵਾਲੇ 40 ਪੰਜਾਬੀ ਡਿਪਾਰਟਮੈਂਟ ਵਾਲੇ 40,438 ਦਾ ਬਿੱਲ ਲੈ ਕੇ ਡਿਪਾਰਟਮੈਂਟ 'ਚ ਗਏ ਤਾਂ ਉਹਨਾਂ ਨੂੰ ਕਹਿਣ ਲੱਗੇ ਅਸੀਂ ਪ੍ਰੋਗਰਾਮ ਕੀਤਾ ਹੈ, ਕਰਨਾ ਹੈ ਜਾਂ ਕਰਨ ਤੋਂ ਪਹਿਲਾਂ, ਤਾਂ ਉਹਨਾਂ ਨੇ ਕਿਹਾ ਜੀ ਇੱਥੇ ਚੇਅਰ ਦਾ ਤੇ ਪੈਸਾ ਹੀ ਕੋਈ ਨਹੀਂ ਬਚਿਆ। ਉਹਨਾਂ ਨੇ ਕਿਹਾ 2.5 ਲੱਖ ਆਇਆ ਸੀ। ਉਹਨਾਂ ਨੇ ਕਿਹਾ ਜੀ 1.5 ਲੱਖ ਦਾ ਫਰਨੀਚਰ ਆ ਗਿਆ ਸੀ ਤੇ 1 ਲੱਖ ਰੁਪਇਆ ਲੈਪਸ ਹੋ ਗਿਆ, ਤੋਂ ਹੁਣ ਪਿਛਲੇ ਪੈਸਾ ਕੋਈ ਨਹੀਂ ਹੈ। ਲੇਕਿਨ ਗੁਰੂ ਨਾਨਕ ਸਾਹਿਬ ਦੀ ਚੇਅਰ ਦਾ ਮਕਸਦ ਸੀ, ਸੋ ਉਹਨਾਂ ਨੇ ਇਨਕਾਰ ਨਹੀਂ ਕੀਤਾ। ਉਹਨਾਂ ਨੇ ਕਾਮਨ ਪੂਲ ਦੇ ਵਿੱਚੋਂ 40,438 ਰੁਪਏ ਖਰਚ ਕੇ ਉਹ ਪ੍ਰੋਗਰਾਮ ਕਰਾਤਾ। ਇਹਦੇ ਇਲਾਵਾ ਮੈਂ ਇੱਕ ਹੋਰ ਪੁੱਛਿਆ ਸੀ, ਕਿਆ ਕਿਸੇ ਰਿਸਰਚ ਸਕਾਲਰ ਨੇ ਕੋਈ ਪ੍ਰੈਜੈਂਟੇਸ਼ਨ ਦਿੱਤੀ, ਸਬਮਿਟ ਕੀਤੀ ਹੈ? ਕਹਿੰਦੇ ਜੀ ਕੁਛ ਨਹੀਂ। ਕਿਆ ਉਹਨਾਂ ਨੇ ਕੋਈ ਕੰਮ ਆਪਣਾ ਸਬਮਿਟ ਕੀਤਾ, ਕੋਈ ਰਿਸਰਚ ਵਰਕ ਸਬਮਿਟ ਕੀਤਾ? ਕਹਿੰਦੇ ਜੀ ਕੋਈ ਨਹੀਂ ਕੀਤਾ। ਸੋ ਇੱਕ ਵਾਰੀ ਐਡਵਰਟਾਈਜ਼ਮੈਂਟ ਕੱਢੀ ਗਈ ਸੀ ਰਿਸਰਚ ਸਕਾਲਰ ਦੀ ਅਪਾਇੰਟਮੈਂਟ ਦੇ ਲਈ, ਲੇਕਿਨ ਉਹ ਅੱਜ ਤੱਕ ਸਿਰੇ ਨਹੀਂ ਚੜ੍ਹ ਸਕੀ। ਸੋ ਮੈਂ ਪੁੱਛਣਾ ਚਾਹੁੰਦਾ ਹਾਂ, ਐਸਾ ਕਿਉਂ? ਗੁਰੂ ਨਾਨਕ ਸਾਹਿਬ ਦੇ ਨਾਂ ਤੁਸੀਂ ਇੱਕ ਚੇਅਰ ਤੇ ਸਥਾਪਿਤ ਕੀਤੀ, ਪਰ ਐਸਾ ਕੀ ਹੋਇਆ ਕਿ ਤੁਸੀਂ ਅੱਜ ਤੱਕ ਚੇਅਰ ਪ੍ਰੋਫੈਸਰ ਹੀ ਨਹੀਂ ਅਪਾਇੰਟ ਕੀਤਾ ਔਰ ਸਾਰੀਆਂ ਵੈਕੈਂਸੀਆਂ ਖਾਲੀ ਪਈਆਂ ਹਨ, ਕੋਈ ਰਿਸਰਚ ਸਕਾਲਰ ਨਹੀਂ ਲਗਾਇਆ? ਇੱਕ ਗੱਲ ਮੈਂ ਇੱਥੇ ਹੋਰ ਕਲੀਅਰ ਕਰ ਦਿਆਂ ਕਿ ਇਹ ਕਿਹਾ ਜਾਂਦਾ ਹੈ ਕਿ ਐਲਜੀ ਸਾਹਿਬ ਨੇ ਬਹੁਤ ਸਾਲਾਂ ਤੋਂ, 3 ਸਾਲ ਤੋਂ ਕਹਿ ਰਹੇ ਹਨ ਕਿ ਮੈਂ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕਰਾਂਗਾ। ਉਹ ਚੀਜ਼ ਵੀ ਸਾਡੇ ਸਾਹਮਣੇ ਆਂਦੀ ਹੈ ਕਿ ਅੱਜ ਵੀ ਪੰਜਾਬੀ ਡਿਪਾਰਟਮੈਂਟ ਦੇ ਵਿੱਚ ਇੱਕ ਪ੍ਰੋਫੈਸਰ, ਦੋ ਐਸੋਸੀਏਟ ਪ੍ਰੋਫੈਸਰ ਔਰ ਇੱਕ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀ ਖਾਲੀ ਪਈ ਹੋਈ ਹੈ। ਇਹ ਅੱਜ ਨਹੀਂ ਖਾਲੀ, ਪਿਛਲੇ ਕਈ ਸਾਲਾਂ ਤੋਂ ਖਾਲੀ ਪਈ ਹੈ ਔਰ ਐਲਜੀ ਐਡਮਿਨਿਸਟ੍ਰੇਸ਼ਨ ਤਰਫੋਂ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਕਿ ਇਹਨਾਂ ਦੀ ਅਪਾਇੰਟਮੈਂਟ ਕੀਤੀ ਜਾਏ। ਕਦੇ ਵੀ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ ਗਈ। ਜਿਨ੍ਹਾਂ ਨੇ ਵੀ ਪ੍ਰਮੋਸ਼ਨਾਂ ਲਈਆਂ, ਉਹ ਕੈਰੀਅਰ ਵਿੱਚ ਲਈਆਂ, ਐਚਓਡੀ ਬਣੇ, ਓਪਨ ਪੋਸਟ ਤੇ ਰੈਗੂਲਰ ਪ੍ਰਮੋਸ਼ਨ ਨਹੀਂ ਕੀਤੀ ਗਈ, ਕਿਉਂਕਿ ਉੱਥੇ ਪੋਸਟਾਂ ਹੀ ਵੇਕੈਂਟ ਹਨ ਤੇ ਕੋਈ ਪ੍ਰਮੋਸ਼ਨ ਲੈ ਕੇ ਉੱਪਰ ਕਿਸ ਤਰ੍ਹਾਂ ਜਾ ਸਕਦਾ ਹੈ? ਹੁਣ ਇੱਕ ਗੱਲ ਇੱਥੇ ਕਲੀਅਰ ਕਰ ਦਿਆਂ ਕਿ ਸਿੱਖ ਆਪਣੇ ਨਾਲ ਤੇ ਸਰਕਾਰਾਂ ਦੀ ਤਰਫੋਂ ਵਧੀਕੀਆਂ ਨੂੰ ਬਰਦਾਸ਼ਤ ਕਰ ਸਕਦੇ ਹਨ, ਪਰ ਆਪਣੇ ਗੁਰੂ ਸਾਹਿਬਾਨ ਦੇ ਨਾਲ ਇਸ ਤਰ੍ਹਾਂ ਦੇ ਘਿਨੌਣੇ ਮਜ਼ਾਕ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਜਿੱਥੇ ਸਰਕਾਰਾਂ ਸਾਡੇ ਨਾਲ ਤੇ ਹਮੇਸ਼ਾ ਹੀ ਡਿਸਕ੍ਰਿਮੀਨੇਸ਼ਨ ਕਰਦੀਆਂ ਆਈਆਂ, ਉੱਥੇ ਉਹਨਾਂ ਨੇ ਸਾਡੇ ਗੁਰੂ ਸਾਹਿਬਾਨ ਨੂੰ ਵੀ ਨਹੀਂ ਬਖਸ਼ਿਆ।
ਜੋ ਕਿਸੇ ਵੀ ਸਿੱਖ ਲਈ ਕਾਬਲੇ ਬਰਦਾਸ਼ਤ ਨਹੀਂ ਹੋਵੇਗਾ। ਸੋ ਮੈਂ ਐਲਜੀ ਐਡਮਿਨਿਸਟ੍ਰੇਸ਼ਨ ਨੂੰ ਕਹਾਂਗਾ ਕਿ ਜੋ ਇਹ ਕੰਮ ਉਹਨਾਂ ਨੇ ਕੀਤਾ, ਇਹ ਕਿ ਸਾਰੀ ਕੌਮ ਨੂੰ ਇਸ ਤੇ ਬਹੁਤ ਵੱਡਾ ਇੱਕ ਸ਼ੋਕ ਹੈ, ਕਿਉਂਕਿ RTI act ਦੇ RTI reply ਦੇ ਵਿੱਚ ਨਿਕਲ ਕੇ ਆਇਆ ਜੋ ਤੁਸਾਂ ਨੇ ਕੀਤਾ। 4 ਸਾਲ ਦਾ ਅਗਰ ਤੁਹਾਡੇ ਕੋਲ ਇਸ ਤੋਂ ਇਲਾਵਾ ਕੋਈ ਜਵਾਬ ਹੈ ਤੇ ਮੈਂ ਜ਼ਰੂਰ ਚਾਹਾਂਗਾ ਕਿ Jammu University, ਐਲਡੀ ਪ੍ਰਸ਼ਾਸਨ ਜਾਂ ਹੋਰ ਸਾਡੇ ਹਾਇਰ ਐਜੂਕੇਸ਼ਨ ਇਸ ਚੀਜ਼ ਦਾ ਜ਼ਰੂਰ ਸੰਗਿਆਨ ਲੈਣ ਤੇ ਸਾਨੂੰ ਦੱਸਣ ਕਿ ਅਗਰ ਚੇਅਰ ਐਸਟੈਬਲਿਸ਼ ਕਰਕੇ ਉਸ ਦਾ ਕੋਈ ਤੁਸੀਂ ਫੰਡਸ ਨਹੀਂ ਸਨ ਦੇਣੇ, ਫਿਰ ਚੇਅਰ ਐਸਟੈਬਲਿਸ਼ ਕਰਕੇ ਸਿਰਫ ਸਿੱਖਾਂ ਨੂੰ ਕੁਝ ਸਮੇਂ ਲਈ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਸਾਡੇ ਨਾਲ ਨਹੀਂ, ਸਾਡੀ ਕੌਮ ਦੇ ਨਾਲ ਨਹੀਂ, ਤੁਸੀਂ ਸਾਡੇ ਗੁਰੂ ਸਾਹਿਬਾਨ ਦੇ ਨਾਲ ਇੱਕ ਬਹੁਤ ਵੱਡਾ ਵੱਡਾ ਮਜ਼ਾਕ ਕੀਤਾ ਹੈ, ਜੋ ਕਦੇ ਵੀ ਕਿਸੇ ਸਿੱਖ ਨੂੰ ਕਾਬਲੇ ਬਰਦਾਸ਼ਤ ਨਹੀਂ ਹੋਵੇਗਾ। ਸੋ ਮੈਂ ਸਭ ਸੰਗਤ ਨੂੰ ਅਪੀਲ ਕਰਦਾ ਹਾਂ, ਇਸ ਦੇ ਉੱਪਰ ਗੌਰ ਫਰਮਾਇਆ ਜਾਏ, ਦੇਖਿਆ ਜਾਵੇ ਕਿ ਕਿੱਥੇ ਕਿੱਥੇ ਸਰਕਾਰਾਂ ਕਿਸ ਤਰੀਕੇ ਦੇ ਨਾਲ ਸਾਡੇ ਨਾਲ ਤਾਂ ਧਰੋਹ ਕਰਦੀਆਂ ਆਈਆਂ। ਉਹਨਾਂ ਨੇ ਸਾਡੇ ਗੁਰੂ ਸਾਹਿਬਾਨ ਨੂੰ ਵੀ ਨਹੀਂ ਬਖਸ਼ਿਆ, ਸਾਡੇ ਨਾਲ ਇੱਕ ਬਹੁਤ ਵੱਡਾ ਮਜ਼ਾਕ ਕੀਤਾ ਹੈ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਅਸੀਂ ਸਰਕਾਰ ਨੂੰ ਇਹ ਗੱਲ ਜ਼ਰੂਰ ਚੇਤੇ ਕਰਾਵਾਂਗੇ ਔਰ ਜ਼ਰੂਰ ਇਸ ਚੀਜ਼ ਦਾ ਸੰਗਿਆਨ ਲੈ ਕੇ ਅਸੀਂ ਸਾਰੇ ਅੱਛੇ ਲੈਵਲ ਤੇ ਹੋਰ ਵੱਡੇ ਆਪਣੇ ਲੋਕਾਂ ਨੂੰ ਇਨਵੋਲਵ ਕਰਕੇ ਇਸ ਗੱਲ ਤੇ ਜ਼ਰੂਰ ਅਸੀਂ Jammu University 'ਚ ਵਾਈਸ ਚਾਂਸਲਰ ਨੂੰ ਮਿਲਾਂਗੇ ਔਰ ਹਾਈ ਕਮਾਨ ਤੱਕ ਇਹ ਗੱਲਾਂ ਪਹੁੰਚਾਵਾਂਗੇ ਭਈ ਐਸਾ ਸਾਡੇ ਨਾਲ ਹਮੇਸ਼ਾ ਹੀ ਐਸਾ ਧੱਕਾ ਸਾਡੇ ਨਾਲ ਕਿਉਂ ਕੀਤਾ ਜਾਂਦਾ ਹੈ।